ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ, ਲੈ ਕੇ ਹਾਜ਼ਰ ਹਾਂ ਜੀ Punjab news bulletin. Punjab news bulletin ਦੀ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਸ਼੍ਰੋਮਣੀ akali dal ਅੰਮ੍ਰਿਤਸਰ ਅਤੇ ਦਲ ਖਾਲਸਾ ਨੇ ਪੰਦਰਾਂ ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਨੂੰ ਪੰਜਾਬ ਲਈ ਕਾਲਾ ਦਿਵਸ ਵਜੋਂ ਮਨਾਉਣ ਦਾ ਐਲਾਨ ਕੀਤਾ ਹੈ। ਦੋਵਾਂ ਸੰਗਠਨਾਂ ਵੱਲੋਂ ਚੌਦਾਂ ਅਗਸਤ ਨੂੰ ਜਲੰਧਰ, ਪਟਿਆਲਾ ਅਤੇ ਫਿਰੋਜ਼ਪੁਰ 'ਚ ਵੱਖ-ਵੱਖ ਪ੍ਰਦਰਸ਼ਨ ਕੀਤੇ ਜਾਣਗੇ। ਅੰਮ੍ਰਿਤਸਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸ਼੍ਰੋਮਣੀ akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਦਾਅਵਾ ਕੀਤਾ ਹੈ ਕਿ ਰੱਖੜ ਪੁੰਨਿਆ ਦੇ ਮੌਕੇ ਵੱਡੇ ਕਾਨਫਰੰਸ ਕਰ ਰਹੇ ਸਿੱਖਾਂ ਤੇ ਸਰਕਾਰ ਵੱਲੋਂ ਜ਼ੁਲਮ ਕੀਤੇ ਜਾ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਭਗਵਾ ਰੰਗ ਹਿੰਦੂਆਂ ਦਾ, ਚਿੱਟਾ ਜੈਨੀਆਂ ਦਾ ਅਤੇ ਹਰਾ ਮੁਸਲਮਾਨਾਂ ਦਾ ਹੈ, ਜਦੋਂ ਕਿ ਅਸੀਂ ਕਾਲਾ ਦਿਵਸ ਮਨਾਵਾਂਗੇ। ਸਿਮਰਨਜੀਤ ਸਿੰਘ ਮਾਨ ਨੇ ਗੰਭੀਰ ਦੋਸ਼ ਲਗਾਏ ਨੇ ਕਿ ਸੰਗਰੂਰ ਜੇਲ੍ਹ 'ਚ ਗੁਰਵਿੰਦਰ ਸਿੰਘ ਦੀ ਹੱਤਿਆ ਕੀਤੀ ਗਈ ਹੈ ਅਤੇ ਪਟਿਆਲੇ 'ਚ ਜਸਪ੍ਰੀਤ ਸਿੰਘ ਨੂੰ ਮਾਰ ਦਿੱਤਾ ਗਿਆ। ਉਹਨਾਂ ਮੁਤਾਬਕ ਸਿੱਖਾਂ ਦੇ ਨਕਲੀ ਮੁਕਾਬਲੇ ਕਰਵਾਏ ਜਾ ਰਹੇ ਨੇ। ਮਾਨ ਨੇ ਅੱਗੇ ਦਾਅਵਾ ਕੀਤਾ ਹੈ ਕਿ ਮੋਦੀ ਸਰਕਾਰ ਦੇ ਕੈਬਨਿਟ 'ਚ ਅਜਿਹੇ ਮੰਤਰੀ ਨੇ ਜਿਨ੍ਹਾਂ ਤੇ ਵਿਦੇਸ਼ 'ਚ ਕਤਲ ਕਰਨ ਦੇ ਦੋਸ਼ ਲੱਗੇ ਨੇ।
ਅੱਜ ਸਾਡੀ ਮੀਟਿੰਗ ਦੇ ਵਿੱਚ ਪ੍ਰਮੁੱਖ ਚੀਜ਼ਾਂ ਹੈਗੀਆਂ ਕਿ ਅਸੀਂ ਰੱਖੜ ਪੁੰਨਿਆ ਦਾ ਵੱਡਾ ਕਾਨਫਰੰਸ ਕਰ ਰਹੇ ਹਾਂ, ਜਿਹਦੇ ਵਿੱਚ ਕੰਵਰਪਾਲ ਸਿੰਘ ਬਿੱਟੂ ਸਾਹਿਬ ਤੇ ਇਹਨਾਂ ਦੀ ਪਾਰਟੀ ਵੀ ਸ਼ਾਮਲ ਹੋਊਗੀ। ਫਿਰ ਚੌਦਾਂ ਤਰੀਕ ਹੈ ਚੌਦਾਂ ਤਰੀਕ ਨੂੰ ਪ੍ਰੈਸ ਕਾਨਫਰੰਸ ਕਰਾਂਗੇ ਤੇ ਅਸੀਂ ਸਾਂਝੇ ਜਿਹੜਾ ਪੰਦਰਾਂ ਤਰੀਕ ਨੂੰ ਇੰਡੀਪੈਂਡੈਂਸ ਡੇ ਜਿਹਨੂੰ ਕਹਿੰਦੇ ਹੈ, ਉਹਦੀ ਗੱਲ ਕਰਾਂਗੇ ਕਿ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋਇਆ ਤੇ ਕਨਸਟੀਟਿਊਸ਼ਨਲੀ ਸਿੱਖਾਂ ਨੇ ਕਨਸਟੀਟਿਊਸ਼ਨ ਤੇ ਇੰਡੀਆ ਨੂੰ ਮੰਨਿਆ ਨਹੀਂ।
ਜੀ ਸਰ।
ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਮਾਨਸਾ 'ਚ ਇੱਕ ਪੰਦਰਾਂ ਸਾਲਾ ਨਾਬਾਲਗ ਲੜਕੀ ਨਾਲ ਗੈਂਗਰੇਪ ਦੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਪੁਲਿਸ ਨੇ ਪੀੜਤਾ ਦਾ ਮੈਡੀਕਲ ਜਾਂਚ ਕਰਵਾਉਣ ਤੋਂ ਬਾਅਦ ਥਾਣਾ ਸਿਟੀ ਦੋ 'ਚ ਦੋ ਔਰਤਾਂ ਸਮੇਤ ਪੰਜ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਹੈ। ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਪੀੜਤਾ ਦੇ ਪਿਤਾ ਮੁਤਾਬਕ ਇਹ ਘਟਨਾ ਤਕਰੀਬਨ ਵੀਹ ਦਿਨ ਪਹਿਲਾਂ ਦੀ ਹੈ। ਇੱਕ ਔਰਤ ਨੇ ਉਸ ਦੀ ਧੀ ਨੂੰ ਮਹਿੰਦੀ ਲਗਾਉਣ ਦੇ ਬਹਾਨੇ ਆਪਣੇ ਘਰ ਬੁਲਾਇਆ ਸੀ। ਉੱਥੇ ਮੌਜੂਦ ਲੋਕਾਂ ਨੇ ਉਸ ਨਾਲ ਜ਼ਬਰ ਜਨਾਹ ਕੀਤਾ। ਇੱਕ ਹਫ਼ਤੇ ਬਾਅਦ ਜਦੋਂ ਪਰਿਵਾਰ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਉਹਨਾਂ ਨੇ ਮਾਨਸਾ ਦੇ ਐਸਪੀ ਨੂੰ ਸ਼ਿਕਾਇਤ ਦਿੱਤੀ। ਉਹਨਾਂ ਨੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ।
ਸਰ, ਮੇਰੀ ਚੌਦਾਂ ਸਾਲ ਦੀ ਬੇਟੀ ਹੈ ਜੀ।
ਹੂੰ।
ਉਹਦੇ ਨਾਲ ਗਲਤ ਕੰਮ ਕੀਤਾ ਗਿਆ ਜੀ।
ਹੂੰ।
ਸਾਡੀ ਗਲੀ ਦੇ ਵਿੱਚ ਬੀਨਾ ਰਾਣੀ ਨਾਂ ਦੀ ਔਰਤ ਰਹਿੰਦੀ ਹੈ ਜੀ, ਜੋ ਮੰਨ ਲਓ ਕਈ ਦਿਨਾਂ ਤੋਂ ਬਹੁਤ ਇਹ ਕੰਮ ਕਰ ਰਹੀ ਹੈ ਮਾੜੇ ਚੰਗੇ। ਬਹੁਤ ਇਹਦੇ ਨਾਲ ਸੰਪਰਕ 'ਚ ਬਹੁਤ ਲੜਕੀਆਂ ਨੇ ਇਹੋ ਜਿਹੀਆਂ, ਸਮਝਦੇ ਹੋ ਜੀ। ਜਦੋਂ ਮੇਰੀ ਬੇਟੀ ਨਾਲ ਇਹ ਕੰਮ ਹੋਇਆ ਤਾਂ ਮੇਰੀ ਬੇਟੀ ਨੇ ਮੈਨੂੰ ਦੱਸਿਆ ਜੀ। ਉਸੇ ਟਾਈਮ ਮੈਂ ਦਰਖਾਸਤ ਦਿੱਤੀ।
ਤੇ ਦਰਖਾਸਤ ਦਿੱਤੀ ਮੈਨੂੰ ਛੇ ਸੱਤ ਹੋ ਗਏ ਜੀ, ਲਮਕਾਈ ਜਾਂਦੇ ਨੇ।
ਥਾਣਾ ਸਿਟੀ ਦੋ ਦੇ ਇੰਚਾਰਜ ਬਲਵੀਰ ਸਿੰਘ ਨੇ ਪੁਸ਼ਟੀ ਕੀਤੀ ਹੈ ਕਿ ਮਾਮਲੇ 'ਚ ਦੋ ਔਰਤਾਂ ਸਮੇਤ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਕਿਹਾ ਕਿ ਛੇਤੀ ਹੀ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਏਗਾ।
ਅੱਜ ਸਾਨੂੰ ਇਤਲਾਹ ਮਿਲੀ ਸੀ ਕਿ ਵੀ ਇੱਕ ਨਾਬਾਲਗ ਲੜਕੀ ਨਾਲ ਰੇਪ ਹੋਇਆ, ਜੋ ਉਹਦੇ ਪਿਤਾ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰਕੇ ਲੜਕੀ ਦਾ ਮੈਡੀਕਲ ਕਰਵਾਤਾ ਤੇ ਅਹ, ਜੇ- ਜਿਹੜੇ ਉਹ ਪੰਜ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ, ਜਿਹਨੂੰ ਅਸੀਂ ਤਿੰਨ ਨੂੰ ਗ੍ਰਿਫਤਾਰ ਕਰ ਲਿਆ, ਦੋ ਦੀ ਗ੍ਰਿਫਤਾਰੀ ਬਾਕੀ ਹੈ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ।
ਕਿੰਨੀ ਉਮਰ ਸੀ ਲੜਕੀ ਦੀ?
ਨਾ ਸਾਢੇ ਚੌਦਾਂ ਸਾਲ ਉਮਰ ਸੀ।
ਸੰਗਰੂਰ ਪੁਲਿਸ ਨੇ ਧੂਰੀ ਨੇੜਲੇ ਪਿੰਡ ਹਸਨਪੁਰ ਵਿਖੇ ਇੱਕ ਰਿਹਾਇਸ਼ੀ ਮਕਾਨ ਤੇ ਗੋਲੀਆਂ ਚਲਾਉਣ ਵਾਲੇ ਮੁਲਜ਼ਮ ਨੂੰ ਮਹਿਜ਼ ਚੌਵੀ ਘੰਟੇ ਦੇ ਅੰਦਰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਕੋਲੋਂ ਤਿੰਨ ਦੇਸੀ ਪਿਸਤੌਲਾਂ ਸਮੇਤ ਮੈਗਜ਼ੀਨ, ਇੱਕ ਬਲੈਰੋ ਗੱਡੀ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਐਸਐਸਪੀ ਸਤਰਾਜ ਸਿੰਘ ਚਾਹਲ ਨੇ ਦੱਸਿਆ ਹੈ ਕਿ ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਤਾਂ ਪਤਾ ਚੱਲਿਆ ਕਿ ਆਸਟ੍ਰੇਲੀਆ 'ਚ ਮੁਲਜ਼ਮ ਅਵਰੀਤ ਸਿੰਘ ਅਤੇ ਮੁਦਈ ਅਰਸ਼ਦੀਪ ਸਿੰਘ ਵਿਚਾਲੇ ਲੜਾਈ ਝਗੜਾ ਹੋ ਗਿਆ, ਜਿਸ ਤੋਂ ਬਾਅਦ ਅਵਰੀਤ ਵੱਲੋਂ ਹੀ ਰੰਜਿਸ਼ ਦੇ ਚੱਲਦਿਆਂ ਭਾੜੇ ਦੇ ਗੁੰਡਿਆਂ ਕੋਲੋਂ ਇਹ ਹਮਲਾ ਕਰਵਾਇਆ ਗਿਆ ਸੀ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ, ਚਾਰ ਤੇ ਪੰਜ ਅਗਸਤ ਦੀ ਦਰਮਿਆਨੀ ਰਾਤ ਨੂੰ ਪਿੰਡ ਹਸਨਪੁਰ ਅ, ਅ, ਥਾਣਾ ਸਦਰ ਧੂਰੀ ਦੇ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਫਾਇਰਿੰਗ ਦੀ ਘਟਨਾ ਹੋਈ ਹੈ। ਜਦੋਂ ਇੰਟੀਮੇਸ਼ਨ ਮਿਲੀ ਪੰਜ ਸਵੇਰ ਦੀ ਰਾਤ, ਅ, ਪੰਜ ਸਵੇਰ ਨੂੰ, ਤਾਂ ਫਿਰ ਸਾਡੀ ਟੀਮਸ ਨੇ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ ਇੱਕ ਸੌ ਪਚਾਨਵੇਂ ਨੰਬਰ ਥਾਣਾ ਸਦਰ ਧੂਰੀ 'ਚ ਅਤੇ ਇਸ ਦੀ ਤਫਤੀਸ਼ ਸ਼ੁਰੂ ਕੀਤੀ। ਪਤਾ ਚੱਲਿਆ ਕਿ ਜਿਹੜੇ ਕੁਲਵਿੰਦਰ ਸਿੰਘ ਹੈ, ਜਿਨ੍ਹਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਹੈ, ਉਹਨਾਂ ਦਾ ਹੀ ਰਿਸ਼ਤੇਦਾਰ ਸੀਗਾ ਹਰਮਨਪ੍ਰੀਤ ਸਿੰਘ, ਜੋ ਪਿੰਡ ਮੂਲੋਵਾਲ ਦਾ ਰਹਿਣ ਵਾਲਾ ਹੈ, ਜਿਸ ਦੀ ਵੀ ਇਸ ਘਟਨਾ ਵਿੱਚ ਸ਼ਮੂਲੀਅਤ ਸੀ। ਜਦੋਂ ਹਰਮਨਪ੍ਰੀਤ ਸਿੰਘ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਪਿੱਛੇ ਤਫਤੀਸ਼ ਕੀਤੀ ਗਈ ਤਾਂ ਤਾਰ ਜੁੜੇ, ਪਤਾ ਚੱਲਿਆ ਕਿ ਤਿੰਨ ਦੋਸ਼ੀ ਹੋਰ ਸੀਗੇ, ਤਰਨਵੀਰ ਸਿੰਘ, ਨਿਤਿਸ਼ ਭੱਟੀ ਅਤੇ ਗੁਰਨੂਰ। ਇਹਨਾਂ ਚੋਂ ਦੋ ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਸੀ ਤੇ ਇੱਕ ਹੁਸ਼ਿਆਰਪੁਰ ਦੇ। ਇਹ ਫਾਇਰਿੰਗ ਕਰਕੇ ਗਏ ਸੀ ਤੇ ਇਹਨਾਂ ਨੂੰ ਪੁਲਿਸ ਟੀਮ ਨੇ ਅਗਲੇ ਦਿਨ ਕਾਬੂ ਕਰ ਲਿਆ, ਅਰੈਸਟ ਕਰ ਲਿਆ। ਇਹਨਾਂ ਤੋਂ ਵੀ ਜੋ ਰਿਕਵਰੀ ਹੋਈ ਵੈਪਨ ਦੀ, ਉਸ ਦੀ ਫਿਰ ਜਦੋਂ ਬਾਅਦ 'ਚ ਬੈਕਵਰਡ ਲਿੰਕੇਜ ਵਿੱਚ ਹੋਰ ਟੀਮ ਗਈ ਤਾਂ ਪਤਾ ਚੱਲਿਆ ਕਿ ਤਿੰਨ ਹੋਰ ਦੋਸ਼ੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਉਹ ਵੈਪਨ ਦਿੱਤੇ ਸੀ। ਉਹ ਤਿੰਨੋਂ ਦੋਸ਼ੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਸਨੀਕ ਨੇ। ਉਹਨਾਂ ਦਾ ਨਾਮ ਹੈ ਨਵਜੋਤ ਸਿੰਘ, ਹਰਮਨ ਸਿੰਘ ਅਤੇ ਅਮਰਿੰਦਰ ਸਿੰਘ। ਤੇ ਕੁੱਲ ਮਿਲਾ ਕੇ ਜਦੋਂ ਇਹ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ ਤਾਂ ਪਤਾ ਚੱਲਿਆ ਹੈ ਕਿ ਜਿਹੜੇ ਕੁਲਵਿੰਦਰ ਸਿੰਘ ਨੇ, ਉਹਨਾਂ ਦਾ ਬੇਟਾ ਅਰਸ਼ਦੀਪ ਬਾਹਰ ਆਸਟ੍ਰੇਲੀਆ ਰਹਿੰਦਾ ਹੈ। ਉਸ ਦੇ ਉੱਥੇ ਕੋਈ ਡਿਸਪਿਊਟ ਹੈਗਾ ਇੱਕ ਅਵਰੀਤ ਸਿੰਘ ਨਾਂ ਦੇ ਬੰਦੇ ਨਾਲ ਤੇ ਅਵਰੀਤ ਨੇ ਹੀ ਇਹ ਅਰਸ਼ਦੀਪ ਨਾਲ ਆਪਣੀ ਦੁਸ਼ਮਣੀ ਕੱਢਣ ਲਈ ਫਾਇਰਿੰਗ ਦਾ ਇਨਸੀਡੈਂਟ ਕਰਵਾਇਆ।
ਸੰਗਰੂਰ ਤੋਂ ਜਸਵੀਰ ਸਿੰਘ ਮਾਨ ਦੀ ਰਿਪੋਰਟ, ਹਮਦਰਦ ਟੀਵੀ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਨਾਭਾ ਕੋਤਵਾਲੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਨਾਭਾ ਸ਼ਹਿਰ ਦੇ ਅਲੋਰਾ ਗੇਟ ਵਿਖੇ ਮੈਡੀਕਲ ਦੁਕਾਨ ਅਤੇ ਘਰ ਵਿੱਚੋਂ ਬਾਰਾਂ ਹਜ਼ਾਰ ਦੇ ਕਰੀਬ ਨਸ਼ੀਲੀਆਂ ਗੋਲੀਆਂ ਦੇ ਨਾਲ ਦੋ ਲੱਖ ਸੱਤ ਹਜ਼ਾਰ ਦੀ ਡਰੱਗ ਮਨੀ ਪੁਲਿਸ ਨੇ ਬਰਾਮਦ ਕੀਤੀ ਹੈ। ਨਸ਼ੀਲੀਆਂ ਗੋਲੀਆਂ ਦਾ ਧੰਦਾ ਕਰਨ ਵਾਲੇ ਪਿਓ ਪੁੱਤ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਨਾਭਾ ਦੇ ਡੀਐਸਪੀ ਮਨਦੀਪ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਹਿਲਾਂ ਸਾਨੂੰ ਦੁਕਾਨ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਉਸ ਤੋਂ ਬਾਅਦ ਜਦੋਂ ਘਰ ਦੀ ਤਲਾਸ਼ੀ ਲਈ ਗਈ ਤਾਂ ਉੱਥੇ ਵੱਡੀ ਖੇਪ ਨਸ਼ੀਲੀਆਂ ਗੋਲੀਆਂ ਦੀ ਬਰਾਮਦ ਕੀਤੀ ਗਈ ਹੈ ਅਤੇ ਨਸ਼ੀਲੀਆਂ ਗੋਲੀਆਂ ਤੋਂ ਕਮਾਈ ਗਈ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਅਸੀਂ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਐਕਚੁਅਲੀ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਅ, ਸ੍ਰੀ ਵਰੁਣ ਸ਼ਰਮਾ ਜੀ, ਆਈਪੀਐਸ ਆਫੀਸਰ ਪਟਿਆਲਾ, ਉਹਨਾਂ ਦੀ ਅਗਵਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ, ਅ, ਉਹਨਾਂ ਦੇ ਅ, ਅ, ਦਿਸ਼ਾ ਨਿਰਦੇਸ਼ ਦੇ ਤਹਿਤ ਐਸਐਚਓ ਕੋਤਵਾਲੀ ਨਾਭਾ ਅ, ਸਰਬਜੀਤ ਸਿੰਘ ਚੀਮਾ, ਉਹਨਾਂ ਨੇ ਇੱਕ ਇਤਲਾਹ ਮਿਲੀ ਸੀ ਉਹਨਾਂ ਨੂੰ ਵੀ ਫਲਾਨੀ ਜਗ੍ਹਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ, ਉੱਥੇ ਇਤਲਾਹ ਮਿਲੀ ਸੀ ਵੀ ਉੱਥੇ ਅਨਲੀਗਲੀ ਜਿਹੜੀਆਂ ਅ, ਗੋਲੀਆਂ, ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ, ਉਹ ਕਾਫੀ ਸੇਲ ਹੁੰਦੀਆਂ ਆ। ਤੇ ਉਸ ਤੋਂ ਬਾਅਦ ਐਸਐਚਓ ਸਰਬਜੀਤ ਸਿੰਘ ਜੀ, ਐਸਐਚਓ ਕੋਤਵਾਲੀ ਨਾਭਾ, ਉਹਨਾਂ ਨੇ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ। ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਸੀ ਉੱਥੋਂ ਦਸ ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ, ਜਿਹੜੇ ਕਿ ਐਨਡੀ ਦੇ ਵਿੱਚ ਫਾਲ ਕਰਦੇ ਆ। ਅ, ਉਹਦੇ ਵਿੱਚ ਹੈਗੇ ਆ ਜੀ ਟਰਾਮਾਡੋਲ, ਕਰੋਵਲਡੇਲ ਜਿਹੜੀਆਂ ਹੈਗੀਆਂ, ਉਹ ਦੋਨੋਂ ਹੀ ਐਨਡੀ ਦੇ ਵਿੱਚ ਫਾਲ ਕਰਦੀਆਂ ਤੇ ਉੱਥੋਂ ਸਾਨੂੰ ਦਸ ਪੱਤੇ ਜਿਹੜੇ ਸੀ ਰਿਕਵਰ ਹੋ ਗਏ।
ਆਜ਼ਾਦੀ ਦਿਵਸ ਅਤੇ ਰੱਖੜੀ ਦੇ ਮੌਕੇ ਤੇ ਸੁਰੱਖਿਆ ਨੂੰ ਲੈ ਕੇ ਜਲੰਧਰ ਹਾਈ ਅਲਰਟ ਤੇ ਹੈ। ਜਲੰਧਰ ਪੁਲਿਸ ਵੱਲੋਂ ਹਰ ਰੋਜ਼ ਸ਼ਹਿਰ ਦੇ ਮੁੱਖ ਚੌਰਾਹਿਆਂ ਤੇ ਨਾਕਾਬੰਦੀ ਕਰਕੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਤਹਿਤ ਅੱਜ ਪੁਲਿਸ ਵੱਲੋਂ ਸਿਟੀ ਰੇਲਵੇ ਸਟੇਸ਼ਨ ਤੇ ਕਾਸੋ ਆਪਰੇਸ਼ਨ ਚਲਾਇਆ ਗਿਆ, ਜਿਸ 'ਚ ਲੋਕਾਂ ਤੇ ਸ਼ੱਕੀ ਵਸਤੂਆਂ ਦੀ ਚੈਕਿੰਗ ਕੀਤੀ ਗਈ। ਏਸੀਪੀ ਅਮਰਨਾਥ ਨੇ ਦੱਸਿਆ ਹੈ ਕਿ ਪੁਲਿਸ ਕਮਿਸ਼ਨਰ ਦੇ ਹੁਕਮਾਂ ਤੇ ਪੰਦਰਾਂ ਅਗਸਤ ਅਤੇ ਰੱਖੜੀ ਨੂੰ ਧਿਆਨ 'ਚ ਰੱਖਦੇ ਹੋਏ city railway station, cantt railway station ਅਤੇ ਬੱਸ ਅੱਡੇ ਤੇ ਖੋਜ ਮੁਹਿੰਮ ਚਲਾਈ ਗਈ ਹੈ। ਇਸ ਦੌਰਾਨ ਸਾਰੇ ਇਲਾਕੇ ਨੂੰ ਸੀਲ ਕਰਕੇ ਸ਼ੱਕੀ ਵਿਅਕਤੀਆਂ ਅਤੇ ਲਵਾਰਿਸ ਵਸਤੂਆਂ ਦੀ ਜਾਂਚ ਕੀਤੀ ਗਈ ਹੈ। ਜਿਨ੍ਹਾਂ ਵਿਅਕਤੀਆਂ ਤੇ ਸ਼ੱਕ ਗਿਆ, ਉਹਨਾਂ ਦੀ ਪਿਛੋਕੜ ਵੀ ਜਾਂਚੀ ਗਈ ਹੈ। ਉਹਨਾਂ ਕਿਹਾ ਕਿ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ।
ਰੇਲਵੇ ਸਟੇਸ਼ਨ ਜਲੰਧਰ ਵਿਖੇ ਸਾਡੇ ਸੀਪੀ ਸਾਹਿਬ ਸ਼੍ਰੀ ਧਨਪ੍ਰ ਧਨਪ੍ਰੀਤ ਕੌਰ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ city railway station, cantt railway station ਔਰ ਬੱਸ ਸਟੈਂਡ, ਭੀੜ ਭੜੱਕੇ ਵਾਲੀਆਂ ਜਗ੍ਹਾ 'ਤੇ ਅਲੱਗ-ਅਲੱਗ ਟੀਮਾਂ ਬਣਾ ਕੇ ਸ਼ੱਕੀ ਵਿਅਕਤੀਆਂ ਦੀ, ਲਵਾਰਸ ਵਸਤੂਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਕੋਈ ਲਵਾਰਸ ਵਸਤੂ ਮਿਲਦੀ ਹੈ, ਮੇਰੀ ਲੋਕਾਂ ਨੂੰ ਅਪੀਲ ਹੈ, ਉਹਦੀ ਤੁਰੰਤ ਪੁਲਿਸ ਨੂੰ ਸੂਚਿਤ ਕਰੋ ਔਰ ਜੇ ਕੋਈ ਸ਼ੱਕੀ ਵਿਅਕਤੀ ਹੈ ਉਹਦੇ ਬਾਰੇ ਵੀ ਸਾਨੂੰ ਇਤਲਾਹ ਦਿਓ। ਇਹ ਉਹਨਾਂ ਦੀ ਇਤਲਾਹ ਜਿਹੜੀ ਇਹਨੂੰ ਗੁਪਤ ਰੱਖਿਆ ਜਾਊਗਾ ਔਰ ਉਹ 'ਤੇ ਮੌਕੇ 'ਤੇ ਪਹੁੰਚ ਕੇ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਗੱਲ ਕਰੀਏ ਅੱਜ ਜਲੰਧਰ ਰੇਲਵੇ ਸਟੇਸ਼ਨ ਤੋਂ ਇਲਾਵਾ ਭੀੜ ਭਾੜ ਲ- ਜਲੰਧਰ ਦੇ ਵਿੱਚ ਇਲਾਕੇ, ਕਿਆ ਉਹਨਾਂ ਤੇ ਵੀ ਸਰਚ ਆਪਰੇਸ਼ਨ ਕੀਤੇ ਜਾਣਗੇ?
ਇਹ ਭੀੜ ਭੜੱਕੇ ਇਲਾਕੇ ਔਰ ਰੱਖੜੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਪੰਦਰਾਂ ਅਗਸਤ ਨੂੰ ਮੱਦੇ।
ਚਾਰ ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਸਿੰਘੋਵਾਲ 'ਚ ਪੈਰ ਫਿਸਲਣ ਕਾਰਨ ਕਿਰਨ ਨਾਲੇ 'ਚ ਡੁੱਬਣ ਵਾਲੇ ਦੂਸਰੇ ਵਿਅਕਤੀ ਪੱਪੂ ਮਸੀਹ ਦੀ ਲਾਸ਼ ਆਖਰ ਚੌਥੇ ਦਿਨ ਮਿਲ ਗਈ ਹੈ। ਦੱਸ ਦਈਏ ਕਿ ਚਾਰ ਦਿਨ ਪਹਿਲਾਂ ਨਾਲੇ ਵਿੱਚ ਡੁੱਬਣ ਕਾਰਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਸੀ। ਪੱਪੂ ਮਸੀਹ ਨੂੰ ਬਚਾਉਣ ਲਈ ਇੱਕ ਵਿਅਕਤੀ ਦੇ ਵੱਲੋਂ ਛਲਾਂਗ ਲਗਾਈ ਗਈ ਸੀ, ਜੋ ਮੁਕੰਦਪੁਰ ਦੇ ਰਹਿਣ ਵਾਲਾ ਸੀ ਤੇ ਨਾਮ ਗੁਰਜੀਤ ਸਿੰਘ ਦੱਸਿਆ ਜਾ ਰਿਹਾ ਹੈ। ਉਸ ਦੀ ਲਾਸ਼ ਜਿਹੜੀ ਹੈ ਘਟਨਾ ਤੋਂ ਅਗਲੇ ਦਿਨ ਹੀ ਮਿਲ ਗਈ ਸੀ, ਪਰ ਪੱਪੂ ਮਸੀਹ ਦੀ ਚਾਰ ਦਿਨ ਤੋਂ ਜਲੰਧਰ ਤੋਂ ਆਈ ਐਸਡੀਆਰਐਫ ਦੀ ਟੀਮ ਵੱਲੋਂ ਲਗਾਤਾਰ ਜਦੋਜਹਿਦ ਲਾਸ਼ ਲੱਭਣ ਦੇ ਲਈ ਕੀਤੀ ਜਾ ਰਹੀ ਸੀ। ਪੁਲਿਸ ਵੱਲੋਂ ਆਪਣੀ ਕਾਨੂੰਨੀ ਕਾਰਵਾਈ ਕਰਨ ਉਪਰੰਤ ਲਾਸ਼ ਵਾਰਿਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਉੱਥੇ ਹੀ ਪਿੰਡ ਦੇ ਸਰਪੰਚ ਤੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਅੱਗੇ ਪਰਿਵਾਰ ਦੀ ਮਦਦ ਦੀ ਗੁਹਾਰ ਲਗਾਈ ਹੈ, ਕਿਉਂਕਿ ਮ੍ਰਿਤਕ ਦੇ ਚਾਰ ਛੋਟੇ ਬੱਚੇ ਨੇ।
ਮੇਰਾ ਨਾਮ ਪਿੰਦਰ ਮਸੀਹ ਆ, ਮੇਰਾ ਬਾਈ ਆ ਛੋਟਾ, ਮੇਰੇ ਤੋਂ ਛੋਟਾ ਵਾ ਜੀ। ਪਿੰਡ ਸਾਡਾ ਚੱਗੂ ਵਾਲਾ ਵਾ। ਮੇਰੇ ਬਾਈ ਦਾ ਨਾਮ ਪੱਪੂ ਮਸੀਹ ਆ ਜੀ। ਤੇ ਅਸੀਂ ਇਹੋ ਗਰੀਬ ਬੰਦੇ ਆ, ਅਸੀਂ ਇਹੋ ਮੰਗ ਕਰਨੇ ਆ ਵੀ ਚਲੋ ਮਾਲੀ ਸਹਾਇਤਾ ਕੀਤੀ ਜਾਏ ਮਾੜੀ ਮੋਟੀ ਚੰਗੀ।
ਸਾਡੀ ਮਾਲੀ ਸਹਾਇਤਾ ਕੀਤੀ।
ਆ ਚੌਥਾ ਦਿਨ ਆ ਜੀ।
ਬਹੁਤ ਜ਼ਿਆਦਾ ਮਦਦ ਉਦੋਂ ਦੇ ਲੱਗੇ ਆ।
ਬਹੁਤ ਜ਼ਿਆਦਾ ਮਦਦ ਕੀਤੀ ਹੈ ਜੀ ਉਹਨਾਂ ਉਦੋਂ ਦੇ ਚੁਆਰੇ ਲੱਗੇ ਨਾਲ ਹੀ।
ਮੈਂ ਸਰਵਣ ਸਿੰਘ ਵਾਸੀ ਪਿੰਡ ਸਿੰਘੋਵਾਲ ਸਰਪੰਚ। ਬੜੇ ਦੁੱਖ ਦੀ ਗੱਲ ਆ ਜੀ, ਅੱਜ ਜੋ ਪਿਛਲੇ ਦਿਨੀ ਚਾ ਚ- ਅੱਜ ਚੌਥਾ ਦਿਨ ਆ, ਬਹੱਤਰ ਘੰਟੇ ਬਾਅਦ ਜਿਹੜੀ ਆ ਲਾਸ਼ ਜਿਹੜੀ ਪੱਪੂ ਮਸੀਹ ਸਾਨੂੰ ਬਾਊ ਮਸੀਹ ਇਹਨਾਂ ਦੀ ਜਿਹੜੀ ਅੱਜ ਐਸਡੀਆਰਐਫ ਟੀਮ ਦੀ ਟੀਮ ਵੱਲੋਂ ਜਿਹੜੀ ਆ ਬੜੀ ਜਦੋਜਹਿਦ ਕਰਕੇ ਜਿਹੜੀ ਆ ਉਹਨਾਂ ਨੇ ਸਾਨੂੰ ਲੱਭ ਕੇ ਦਿੱਤੀ ਆ। ਤੇ ਪਰਿਵਾਰ ਦੇ ਨਾਲ ਅਸੀਂ ਸਾਰਾ ਇਲਾਕਾ ਹੀ, ਜਿੰਨੇ ਵੀ ਅ, ਪਤਵੰਤੇ ਸੱਜਣ ਨੇ, ਸਰਪੰਚ ਵਾ ਜਾਂ ਜਿੰਨੇ ਵੀ ਸੱਜਣ ਸਾਰੇ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਦੇ ਨਾਲ ਦਿਲੋਂ ਜਿਹੜੀ ਆ ਉਹਨਾਂ ਉਹਨਾਂ ਦੀ ਅ, ਅ, ਆਪਣੇ ਦੁੱਖ ਪ੍ਰਗਟ ਕਰ।